ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਹਾਂ ਇਸ ਟਾਈਮ ਪਿੰਡ ਘੱਲ ਖੁਰਦ ਦੇ ਵਿੱਚ ਤੇ ਰੰਮੀ ਬਾਈ ਦੇ ਕੋਲ। ਮਿੱਤਰੋ, ਇਸ ਟਾਈਮ ਮੈਂ ਮੌਜੂਦ ਹਾਂ ਤੇ ਰੰਮੀ ਬਾਈ ਦੇ ਕੋਲ ਜਾਨਵਰ ਹੈਗੇ ਅੱਜ ਚਾਰ, ਚਾਰ, ਪੰਜ, ਪੰਜ ਜਾਨਵਰ ਆ ਬਾਈ।
ਪੰਜ।
ਤੇ ਪੰਜਾਂ ਦੇ ਵਿੱਚ ਇੱਕ ਤਾਂ ਬੂਰੀ ਹਰ ਵਾਰ ਦੀ ਤਰ੍ਹਾਂ ਹੁੰਦੀ ਹੁੰਦੀ ਆ ਨੀਲੀ ਰਾਵੀ ਦੀ, ਤੇ ਅੱਜ ਫੇਰ ਇੱਕ ਮਿੱਤਰੋ ਬੂਰੀ ਨੀਲੀ ਰਾਵੀ ਦੀ ਮੈਂਹ, ਦੋ ਤਿੰਨ ਮਈਆਂ ਹੋਣਗੀਆਂ ਸੱਜਣਾ, ਤੇ ਇੱਕ ਅੱਧੀ ਫਿਰ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਤੋਕੜ ਗੱਭਣ ਵੀ ਮੇਰੇ ਮਨ ਦੇ ਵਿੱਚ ਆ ਵੀ ਪੱਕੀ ਹੋਊਗੀ। ਕਰਦੇ ਆਂ ਗੱਲਬਾਤ ਆਪਾਂ ਭਰਾ ਦੇ ਨਾਲ, ਮਿਲਦੇ ਆਂ, ਸਾਰੀ ਜਾਣਕਾਰੀ ਲੈਂਦੇ ਆਂ। ਰੰਮੀ ਬਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੀਰੇ?
ਵਧੀਆ ਵਧੀਆ ਬਾਈ ਜੀ।
ਸਿਹਤਾਂ, ਘਰ ਪਰਿਵਾਰ ਬਾਈ?
ਵਧੀਆ ਵਧੀਆ ਬਾਈ ਜੀ।
ਠੀਕ ਆ। ਅੱਛਾ ਰੰਮੀ ਬਾਈ, ਅੱਜ ਕਿੰਨੇ ਜਾਨਵਰ ਦਿਖਾਉਣੇ?
ਪੰਜ ਜਾਨਵਰ ਆ ਜੀ।
ਠੀਕ ਆ। ਅੱਛਾ, ਪਹਿਲੇ ਨੰਬਰ ਤੇ ਜਿਹੜੇ ਪਿੱਛੇ ਝੋਟੀ ਖੜੀ ਹੈ, ਕੀ ਡਿਟੇਲ ਆ?
ਇਹ ਪਹਿਲਾ ਸੂਆ ਸੂਈ ਹੈ ਜੀ। ਸੂਈ ਨੂੰ ਹੋ ਗਏ ਹੋਣੇ ਕੋਈ 20-25 ਦਿਨ, ਮਹੀਨਾ ਹੀ ਮੰਨ ਲਓ। ਤੇ 7 ਕਿਲੋ ਦੁੱਧ ਆ ਇਸ ਟਾਈਮ।
ਬੱਚਾ?
ਬੱਚਾ ਹੈਗਾ ਮਗਰ ਕੱਟਾ।
ਠੀਕ ਆ ਬਾਈ।
ਹਾਂਜੀ।
ਅੱਛਾ, ਤੇ ਪਾਸੇ ਦਾ ਪਾਸਾ ਵਿਖਾਉਂਦੀ ਹੋਣੀ?
ਹਾਂ ਹਾਂ, ਪਾਸਾ ਵਿਖਾਉਂਦੀ ਹੂੰ, ਧਾਰਾਂ ਧੂਰਾਂ ਬਰਾਬਰ ਆ।
ਦੁੱਧ ਦਾ ਇੱਕੋ ਜਿਹਾ ਹੈ?
ਹਾਂ, ਦੁੱਧ ਇੱਕੋ ਜਿਹਾ, ਝੋਟੀ ਕੱਦ ਕੁੱਦ ਵਾਲੀ ਆ ਵਧੀਆ।
ਹਾਂ, ਉੱਚੀ ਲੰਮੀ ਬਹੁਤ ਆ ਨਾ।
ਹਾਂ, ਚੋਣ ਚੂਣ ਵੀ ਚੰਗੀ ਆ।
ਹਾਂ, ਕਿਹੜਾ ਬੱਚਾ ਇਹਦਾ ਰਮੀ ਬਾਈ?
ਇਹਦਾ ਉਹ ਅੰਦਰ ਬੰਨਿਆ ਬਾਈ।
ਮਾੜਾ ਜਿਹਾ ਦਿਖਾ ਦਈਏ ਬੱਚਾ।
ਉਹ ਗੁੱਠ 'ਚ ਖੜਾ, ਉਹ ਕੱਟਾ ਰਿੰਗੀ ਜਾਂਦਾ ਜਿਹੜਾ।
ਆਹ ਜਿਹੜਾ ਹੈ, ਆਹ ਗੁੱਠ ਤੇ ਖੜਾ ਜਿਹੜਾ?
ਇੱਧਰ ਇੱਧਰ ਗਾਂਹ।
ਠੀਕ ਆ, ਆਹ ਬੱਚਾ ਆ ਗਿਆ ਇਹਦਾ ਹੈ। ਅੱਛਾ ਰਮੀ ਬਾਈ, ਇਹਦਾ ਰੇਟ ਫਿਰ?
ਰੇਟ ਇਹਦਾ ਬਾਈ ਜਾਇਜ਼ ਜਿਹਾ ਹੀ ਆ, 65,000 ਰੁਪਈਆ।
65,000 ਰੁਪਈਆ, ਮਾਣ ਤਾਣ ਵਿੱਚੋਂ?
ਹਾਂ, ਮਾਣ ਤਾਣ 1000 ਰੁਪਈਆ ਕਹੋ ਜੀ ਵਿੱਚੋਂ।
ਠੀਕ ਹੈ ਬਈ, ਕੱਢੀ ਬਾਹਰ ਤੋਰੀਂ। ਲੈ ਮਿੱਤਰੋ, 65,000 ਰੁਪਈਆ, ਝੋਟੀ ਪਹਿਲਣ ਸੂਈ ਸਵਾਈ, 20-25 ਦਿਨਾਂ ਦੀ ਸੂਈ ਆ, 7 ਕਿਲੋ ਦੁੱਧ ਤਿਆਰ ਐਨ, ਜਿਹੜਾ ਕੰਡੇ ਲਾਉਂਦੀ ਆ ਕਰਮਾਂ ਵਾਲੀ। ਤੇ ਅੰਗਾ ਆਰਾਂ ਦੀ ਬਾਡੀ ਬਣਤਰ ਦੀ ਝੋਟੀ ਪੂਰੀ ਨਿੱਗਰ ਤੇ ਭਲੀ ਸਾਂਭੀ ਆ ਮਿੱਤਰੋ। ਮੋੜ ਦੇ। ਕੱਦ ਕੁੱਦ ਵਾਕਈ ਬਹੁਤ ਆ ਹਨਾ ਝੋਟੀ ਦਾ।
ਕੱਦ ਕੁੱਦ ਬਹੁਤ ਆ ਝੋਟੀ।
ਬੰਨ੍ਹ ਦੇ ਭਰਾ। 65,000 ਰੁਪਈਆ ਮਿੱਤਰੋ ਰੇਟ ਆ, ਵਿੱਚੋਂ 1000 ਰੁਪਈਆ ਛੋਟ ਆ, 64,000 ਦੀ ਮਿਲੂਗੀ। ਦੇਖ ਸਕਦੇ ਆ ਤੁਸੀਂ ਕਰਮ ਵਾਲੀ ਨੂੰ। ਅੱਛਾ ਬਾਈ, 2 ਨੰਬਰ ਤੇ ਜਿਹੜੀ ਮੈਂਹ ਆ ਬਾਈ?
ਇਹ ਵੀ ਮੱਝ ਸੂਈ ਹੈ ਜੀ।
ਠੀਕ ਆ ਬਾਈ।
ਇਹਨੂੰ ਵੀ 7-8 ਦਿਨ ਹੋ ਗਏ ਸੂਈ ਨੂੰ ਮੱਝ ਨੂੰ।
ਠੀਕ ਆ।
ਤੇ 9-10 ਕਿਲੋ ਦੁੱਧ ਇਹਦੇ ਥੱਲੇ ਵੀ 9 ਕਿਲੋ ਤਿਆਰ ਆ, ਚਵਾਈ ਚੂਈ ਇੱਕ ਨੰਬਰ ਆ, ਮਗਰ ਕੱਟੀ ਨੀਲੀ ਰਾਵੀ ਦੀ।
ਠੀਕ ਆ ਬਾਈ, ਕੱਟੀ ਕਿਹੜੀ ਆ ਬੈਠੀ ਜਿਹੜੀ ਬਾਈ?
ਆ ਬੈਠੀ ਨੀਲੀ ਰਾਵੀ ਲਾਲ ਧਾਰੀ।
ਠੀਕ ਆ ਬਾਈ, ਆ ਕੱਟੀ ਆ ਗਈ ਬਾਈ ਇਹਦੇ ਮਗਰ। ਅੱਛਾ ਰਮੀ ਬਾਈ, ਇਹਦਾ ਦੇਣ ਲੈਣ ਵਾਲਾ ਰੇਟ?
ਇਹਦਾ ਦੇਣ ਲੈਣ ਵਾਲਾ ਹੀ ਮੁੱਲ 80,000 ਦੀ ਦੇਣੀ ਆ, ਮੁੱਲ 85,000।
ਮੁੱਲ 85, 80,000 ਦੀ ਦੇ ਦਿਆਂਗੇ।
ਹਾਂ, ਅੱਜ ਰੇਟ ਜਾਇਜ਼ ਹੀ ਆ ਜਮਾਂ ਦੇਣ ਵਾਲੇ।
ਠੀਕ ਆ, ਮਾਣ ਤਾਣ ਹੋ ਜੂ ਵਿੱਚੋਂ ਬਾਈ?
ਹਾਂ, ਬਸ 80,000 ਦੀ ਦੇ ਦਿਆਂਗੇ, ਬਸ ਮਾਣ ਤਾਣ ਹੀ ਆ ਇਹ।
ਠੀਕ ਹੈ, ਤੋਰੀਂ ਵੀਰੇ, ਕੱਢੀਂ ਬਾਹਰ।
ਹਾਂਜੀ।
ਲੈ ਮਿੱਤਰੋ, 10 ਕਿਲੋ ਦੁੱਧ, 9 ਕਿਲੋ ਤਿਆਰ, ਖੁੱਲਾ ਡੁੱਲਾ ਮਿੱਤਰੋ, ਸਿੰਗ ਦਾ ਲੱਥਾ ਹੋਇਆ ਇੱਕ ਪੋਪਲਾ। ਰੋਕ ਲਾ ਪਲੀਜ਼। ਲੈ ਮਿੱਤਰੋ, ਕੱਦ ਬਾਡੀ ਦੀ ਅੰਗਾਂ ਆਰਾਂ ਦੀ ਮੈਂਹ ਇਹ ਵੀ ਚੰਗੀ ਆ, ਲੇਵੇ ਭਾਂਡੇ ਵਾਲੀ ਆ। ਮੋੜ ਲਿਆ ਰਮੀ ਵੀਰੇ। ਮੋੜ ਦੇ।
ਦੁੱਧ ਚੰਗਾ ਦੇ ਜੂਗੀ ਮੈਂਹ, ਹਨਾ?
ਹਾਂ, ਹਾਂ, ਦੁੱਧ।
12-11 ਕਿਲੋ ਦੁੱਧ ਦੇ ਜੂ। ਥਣ ਚੰਗਾ ਲੱਗਾ।
ਇਹਨੂੰ ਕੱਲ੍ਹ ਲੇਟੀ ਸ਼ੁਰੂ ਕੀਤੀ ਆ।
ਅੱਛਾ, ਠੀਕ ਆ।
ਹਾਂ, ਲੇਟੀ ਲੂਟੀ ਖਾਂਦੀ ਵਧੀਆ ਗੁੜ ਗੁੜ।
ਹਾਂ, ਬਸ ਜਿਹੜਾ ਪਸ਼ੂ ਖਾਂਦਾ ਪੀਂਦਾ ਨਾ ਯਾਰ, ਦੁੱਧ ਵੀ ਉਹੀ ਦਿੰਦਾ। ਜਿਹੜਾ ਖਾਂਦਾ ਨਹੀਂ, ਉਹਨੇ ਦੁੱਧ ਕਿੱਥੋਂ ਦੇਣਾ ਯਾਰ। ਅੱਛਾ ਬਾਈ, ਇੱਕ ਬੂਰੀ ਆ ਗਈ ਹੈ।
ਹਾਂ ਬਾਈ।
ਬੂਰੀ ਵੀ ਸੂਈ ਸਵਾਈ ਹੈ ਬਾਈ?
ਬੂਰੀ ਵੀ ਸੂਈ ਆ ਬਾਈ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਵੀ 6-7 ਦਿਨ ਹੀ ਇਹਨੂੰ ਸੂਈ ਨੂੰ ਹੋਏ ਹਜੇ।
ਠੀਕ ਆ ਬਾਈ।
ਮੈਲਾ ਮੂਲਾ ਸਿੱਟਦੀ ਹਜੇ।
ਬਾਈ?
ਹਾਂਜੀ।
ਕਿੰਨਾ ਦੁੱਧ ਤਿਆਰ ਆ ਹੁਣ?
ਇਹਦੇ ਥੱਲੇ 8 ਕਿਲੋ ਦੁੱਧ ਨੈਟ ਤਿਆਰ ਆ।
ਐਨ ਕੰਡੇ ਵਾਲਾ?
ਕੰਡੇ ਵਾਲਾ ਪੂਰਾ। ਕਹਿਣ ਨੂੰ ਆਪਾਂ 9 ਕਹਿ ਦਈਏ, 10 ਕਹਿ ਦਈਏ।
ਠੀਕ ਆ। ਸੂਈ ਕਿੰਨੇ ਦਿਨਾਂ ਦੀ ਆ ਬਾਈ?
ਸੂਈ ਨੂੰ ਇਹਨੂੰ 6-7 ਦਿਨ ਹੀ ਹੋਏ ਹਜੇ।
ਆ ਉਹ ਅੰਦਰਲਾ ਬੱਚਾ ਬਾਈ?
ਇਹਦਾ ਆਵੇ ਕਾਲਾ ਕੱਟਾ।
ਆ ਜਿਹੜਾ, ਠੀਕ ਆ ਬਾਈ।
ਹਾਂਜੀ।
ਆ ਕੱਟਾ ਆ ਗਿਆ ਇਹਦਾ, ਹੈਂ?
ਹਾਂਜੀ, ਹਾਂਜੀ।
ਠੀਕ ਆ ਬਾਈ। ਇਹਦਾ ਰੇਟ ਬਾਈ ਰੰਮੀ ਬਾਈ?
ਇਹਦਾ ਮੁੱਲ ਵੀ ਦੇਣ ਵਾਲਾ ਹੀ ਬਸ ਇੱਕ ਮੁੱਲ ਹੀ ਆ, 85, 80,000 ਰੁਪਈਆ ਮੁੱਲ, 85, 80 ਦੀ ਦੇਣੀ।
ਠੀਕ ਆ ਬਾਈ, ਤੋਰੀਂ ਭਰਾ। ਲੈ ਮਿੱਤਰੋ, ਬੂਰੀ।
ਚਵਾਈ ਚੁਈ ਵੀ ਸਾਫ਼ ਆ, ਬਹੁਤ ਚੰਗੀ ਚਵਾਈ ਆ।
ਤਿੰਨ ਅੰਗ ਇਹਦੇ ਵਿੱਚ, ਤਿੰਨੇ ਹੀ ਚੰਗੇ ਆ ਮਿੱਤਰੋ। ਬੂਰੀ ਨੀਲੀ, 8 ਕਿਲੋ ਦੁੱਧ ਤਿਆਰ ਆ। ਸੂਈ ਨੂੰ ਕਿੰਨੇ ਦਿਨ ਹੋਏ ਸੀ ਇਹਨੂੰ?
ਸੂਈ ਨੂੰ 6-7 ਦਿਨ ਹੀ ਹੋਏ ਹਜੇ।
ਠੀਕ ਆ ਬਾਈ, ਬੰਦ।
ਮੈਲਾ ਹੁਣ ਸਿੱਟਣ
ਸਮੁੰਦਰ ਆ ਮਿੱਤਰੋ, ਬਾਹਲੀ ਉੱਚੀ ਲੰਮੀ ਨਹੀਂ, ਇਹ ਗੱਲ ਨੋਟ ਰੱਖਿਓ। ਝੋਟੀ ਲੇਵੇ ਭਾਂਡੇ ਵੱਲੋਂ ਸਾਫ਼ ਆ।
ਹਾਂ, ਕੱਦ ਹਿਸਾਬ ਦਾ।
ਲਿਆ ਬਾਈ, ਕੱਦ ਹਿਸਾਬ ਦਾ ਵਾ, ਅੰਗਾਂ ਦੀ ਤਾਰਾਂ ਦੀ ਝੋਟੀ ਚੰਗੀ ਆ। ਰੇਟ 80,000 ਰੁਪਿਆ ਦੇਣ ਲੈਣ ਵਾਲਾ, ਦੁੱਧ 10 ਕਿਲੋ ਦੇਈ ਜਾਊਗੀ ਖਾ ਪੀ ਕੇ ਵਧੀਆ, ਬਾਹਲਾ ਨਹੀਂ ਤਾਂ।
ਹਾਂ, ਦੁੱਧ 10-11 ਕਿਲੋ ਆਰਾਮ ਨਾਲ ਦੇ ਦੂਗੀ।
ਫਿਰ ਮਿੱਤਰੋ ਬੂਰੀ ਨੀਲੀ ਰਾਵੀ ਦਾ ਜਿਹਨੇ ਸ਼ੌਂਕ ਪੂਰਾ ਕਰਨਾ, ਉਹਦੇ ਲਈ ਚੰਗੀ ਚੀਜ਼ ਆ। ਚਵਾ ਚਵੂ ਕਿਵੇਂ ਆ ਬਾਈ ਰੰਮੀ ਵੀਰੇ?
ਚੋਣ ਇੱਕ ਨੰਬਰ ਆ ਬਾਈ।
ਓਕੇ। ਅੱਛਾ ਵੀਰੇ, 4 ਨੰਬਰ 4 ਨੰਬਰ ਵਾਲੀ ਮੈਂਹ?
ਸਾਫ਼। ਇਹ ਝੋਟੀ ਸੂਣ ਵਾਲੀ ਆ, ਦੂਜਾ ਸੂਆ ਸੂਣਾ ਇਹਨੇ।
ਠੀਕ ਆ।
ਹਾਂ, ਪਹਿਲਾਂ ਨੇ 11 ਕੁ ਕਿਲੋ ਦੁੱਧ ਇਹਨੇ ਦਿੱਤਾ।
ਠੀਕ ਆ।
ਐਤਕੀਂ ਦੁੱਧ 14 ਕਿਲੋ ਦੇ ਦੂਗੀ। ਬੜੀ ਚਵਾਈ ਚੂਈ ਚੰਗੀ ਨਿਕਲੂਗੀ, ਮੋਟੀ ਮੋਟੀ ਪੋਲੀ ਜਮਾਂ।
ਹੁਣ ਦਿਨ ਲੈਂਦੀ ਆ ਹਜੇ ਇਹ?
ਹਾਂ, ਦਿਨ 10 ਰਹਿੰਦੇ ਇਹਦੇ ਸੂਣ ਚ।
ਲੈ ਜੂਗੀ ਟੌਰਾਂ ਨਾਲ। ਝੋਟੀ ਅੰਗਾਂ ਅੰਗਾਂ ਦੀ ਬੜੀ ਚੰਗੀ ਆ ਨਾ।
ਬਾਹਲੀ।
ਅੱਛਾ, ਇਹ ਕਿੰਨੇ ਦੀ ਬਾਈ?
ਇਹ 95,000 ਦੀ ਝੋਟੀ ਦੇਵਾਂਗੇ ਬਾਈ।
ਠੀਕ ਆ ਬਾਈ। ਲੈ ਮਿੱਤਰੋ, ਇਹ 95,000 ਦੀ ਮਿਲੂਗੀ ਝੋਟੀ, ਇਹ ਵੀ ਚੰਗੀ ਆ।
ਇਹ ਥੋੜਾ ਬਾਜ਼ਾਰ ਦਾ ਕਰਕੇ ਆਪਾਂ ਇੱਕ 20-20 ਦੀਆਂ ਇਹਦੇ ਨਾਲ ਦੀਆਂ ਝੋਟੀਆਂ ਵੇਚੀਆਂ। ਬੜਾ ਲੇਵਾ ਵੀ ਬਹੁਤ, ਪਿੱਠ ਪੁੜੇ ਦੀ ਵੀ ਬਾਹਲੀ ਚੰਗੀ ਆ, ਪਿੱਛੋਂ ਚੌੜੀ।
ਲੇਵਾ ਦਾ ਟਿਕਾਣੇ ਲਾ ਜੂਗੀ। ਚਵਾਈ ਚੁਈ ਵੀ ਚੰਗੀ ਨਿਕਲੂ ਬਾਈ।
ਬਹੁਤ ਚੰਗੀ ਚਵਾਈ ਨਿਕਲੂਗੀ।
ਵਾਕਈ ਮੈਂਹ ਪਲੀ ਪੁਲੀ ਪੱਧਰੀ ਪੁੱਧਰੀ ਬਾਹਲੀ ਆ ਯਾਰ, ਹਨਾ? ਨਹੀਂ,
ਬਾਕੀ ਅੱਗੋਂ ਥੋੜੀ ਜਿਹੀ, ਅੱਗੋਂ ਨੀਵੀਂ ਆ, ਪਿੱਛੋਂ ਉੱਚੀ, ਬਾਹਲੀ ਸੋਹਣੀ ਬਰੀਕ ਝੋਟੀ ਆ ਵਧੀਆ।
ਹਾਂ, ਅੰਗਾਰਾਂ ਦੀ ਚੰਗੀ ਆ ਬਾਈ। ਪੰਜਵਾਂ ਜਿਹੜਾ ਜਾਨਵਰ, ਉਹ ਕਿਹੜਾ ਆਪਣਾ?
ਉਹ ਤੋਕੜ ਗੱਭਣ ਮੱਝ ਆ ਬਾਈ।
ਆ ਪਰਾਂ ਖੜੀ ਬੂਰੀ ਨਾਲ?
ਹਾਂ ਬਾਈ।
ਉਹਦਾ ਕੀ, ਇੱਥੇ ਖੜੀ ਤੇ ਦੱਸ ਦੇ ਡਿਟੇਲ, ਆਵਾਜ਼ ਪਾਟੂ ਕਿਵੇਂ।
ਉਹਦੀ ਡਿਟੇਲ ਬਾਈ, ਉਹ 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਕੋਈ ਵੀ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ। ਚੋਣ ਇੱਕ ਨੰਬਰ ਆ। ਤੇ 5 ਕਿਲੋ ਦੁੱਧ ਆ।
ਮਿਲਦੀ ਦੋਵੇਂ ਟਾਈਮ ਬਾਈ?
ਦੋਵੇਂ ਟਾਈਮ 2.5-2.5 ਕਿਲੋ ਦੁੱਧ।
ਤੇ ਪਹਾੜੇ ਤੇ ਕਿ ਟੀਕੇ ਤੇ?
ਪਹਾੜੇ ਤੇ ਮਿਲਦੀ ਬਾਈ।
ਕਿੰਨੇ ਦੀ ਦੇ ਦਈਏ ਵੀਰੇ?
ਇਹਦਾ ਮੁੱਲ 63,000 ਆ। ਤੇ ਦੇ ਦਿਆਂਗੇ, 1000 ਰੁਪਈਆ ਛੋਟ ਕਰ ਦਿਆਂਗੇ, 62,000 ਦੀ ਦੇ ਦਿਆਂਗੇ।
ਠੀਕ ਹੈ, ਕੱਦ ਬਾਡੀ ਵਾਲੀ।
ਕੱਦ ਕੁੱਦ ਬਹੁਤ ਆ।
ਤੇ ਨੰਬਰ ਬਾਈ 97810 69724।
69724।
97810 69724 ਬਾਈ ਦਾ ਨੰਬਰ ਆ, ਪਿੰਡ ਘੱਲ ਖੁਰਦ, ਜ਼ਿਲ੍ਹਾ ਫਿਰੋਜ਼ਪੁਰ।